ਲਓ ਜੀ ਦੋਸਤੋ, ਆਪਾਂ ਪਾਉਂਦੇ ਪਏ ਸੀ ਖਾਦ ਝੋਨੇ ਨੂੰ ਤੇ ਬਾਰਿਸ਼ ਵੀ ਆ ਗਈ ਜ਼ੋਰਾਂ ਤੇ। ਦੋ ਦਿਨ ਹੋ ਗਿਆ ਗਰਮੀ ਬਹੁਤ ਪੈਂਦੀ ਪਈ ਤੇ ਕਿਸੇ ਪਾਸੇ ਨਾ ਕੁਝ ਦਿਸਦਾ ਹੀ ਨਹੀਂ ਪਿਆ ਗਾ। ਵੇਖੋ, ਵਾਹ, ਇਹਨੂੰ ਆਂਹਦੇ ਰੱਬ ਦੇ ਰੰਗ। ਧੰਨ ਧੰਨ ਹੋ ਗਈ ਕਿ ਅੱਜ ਤਾਂ ਨਜ਼ਾਰੇ ਲਿਆ ਤੇ ਰੱਬ ਨੇ, ਹੱਦ ਨਾਲੋਂ ਵੱਧ ਆ ਗਈ ਬਾਰਿਸ਼ ਅੱਜ ਤਾਂ, ਕੁਛ ਨਹੀਂ ਦਿਖਦਾ ਪਿਆ ਗਾ। ਬਹੁਤ ਜ਼ਿਆਦਾ ਬਾਰਿਸ਼ ਆ ਗਈ। ਅੱਜ ਤਾਂ ਯਾਰ ਬਹੁਤ ਜ਼ਿਆਦਾ ਬਾਰਿਸ਼ ਹੋਣੀ ਸ਼ੁਰੂ ਹੋ ਗਈ, ਕੁਛ ਵੀ ਨਹੀਂ ਦਿਸਦਾ ਪਿਆ ਕਿਸੇ ਪਾਸੇ, ਕੋਠੀ ਚੋਂ ਬਾਹਰ ਵੀ ਨਹੀਂ ਨਿਕਲ ਸਕਦੇ ਹੈਗੇ। ਬਾਰਿਸ਼ ਹੈਗੀ ਬਹੁਤ ਜ਼ਿਆਦਾ ਨਾ। ਲਾਗੇ ਬੰਨੇ ਕੁਛ ਨਹੀਂ ਗਾ ਦਿਸਦਾ ਗਾ, ਪੂਰੇ ਜੋਰਾਂ ਸ਼ੋਰਾਂ 'ਚ ਬਾਰਿਸ਼ ਹੋਣੀ ਸ਼ੁਰੂ ਹੋ ਗਈ। ਉਹ ਮੋਟਰਸਾਈਕਲ ਆਪਣਾ ਬਾਹਰ ਖੜਾ, ਧਵਾ ਕੇ ਲਿਆਉਣਾ ਸੀ ਤੇ ਪਰ ਰੱਬ ਨੇ ਇੱਥੇ ਧੋਤਾ। ਇਹਨੂੰ ਆਂਹਦੇ ਨੇ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ। ਹੁਣ ਤਾਂ ਗਰਮੀ ਪੈਂਦੀ ਪਈ ਦਸ ਪੰਦਰਾਂ ਮਿੰਟ ਪਹਿਲਾਂ ਤੇ ਮਿੰਟੋ ਮਿੰਟੀ ਰੱਬ ਨੇ ਪਾਣੀ ਪਾਣੀ ਕਰਤਾ। ਬਾਰਿਸ਼ ਵੀ ਬਹੁਤ ਜ਼ਿਆਦਾ ਹੈਵੀ ਪੈਂਦੀ ਪਈ। ਉਹ ਸਾਹਮਣੇ ਘਰ ਵੀ ਆਪਣਾ ਔਖਾ ਜਿਹਾ ਦਿਸਦਾ, ਜ਼ੂਮ ਕੀਤਿਆਂ ਤਾਂ ਦਿਖਦਾ ਤੇ ਉਂਝ ਨਹੀਂ ਪਤਾ ਲੱਗਦਾ ਗਾ। ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਸਕੂਲ ਜਾਈਦਾ ਸੀ ਤੇ ਸਕੂਲ ਜਾਣਾ ਤੇ ਸਕੂਲ <laughs> ਜਾਣ ਲੱਗਿਆ ਨਾ ਵੇਖਣਾ ਮੌਸਮ ਜਦੋਂ ਬੱਦਲ ਜਿਹੇ ਬਣੇ ਹੋਣੇ ਤੇ ਉਦੋਂ ਉੱਚੀ ਉੱਚੀ ਆਖਣ ਲੱਗ ਪੈਣਾ, ਰੱਬਾ ਰੱਬਾ ਮੀਂਹ ਪਾ, ਸਾਡੀ ਕੋਠੀ ਦਾਣੇ ਪਾ, ਕਾਲੀਆਂ ਇੱਟਾਂ ਕਾਲੇ ਰੋੜ, ਮੀਂਹ ਵਸਾ ਦੇ ਜੋਰੋ ਜੋਰ। ਰੱਬਾ ਉਦੋਂ ਇਹ ਗੱਲ ਇਹ ਕਰਕੇ ਆਖੀਦਾ ਹੁੰਦਾ ਸੀ ਕਿ ਰੱਬਾ ਛੇਤੀ ਮੀਂਹ ਪਾ ਦੇ ਜੋਰੋ ਜੋਰ, ਅਸੀਂ ਸਕੂਲ ਨਾ ਜਾਈਏ ਤੇ ਛੁੱਟੀ ਕਰ ਲਈਏ। ਤੇ ਹੁਣ ਵੈਨ ਆਉਂਦੀਆਂ ਨੇ, ਵੈਨਾਂ ਦੇ ਅਗਲੇ ਬੱਚੇ ਚੜ੍ਹਦੇ ਨੇ, ਚੱਲ ਭਾਈ। ਸਾਡੇ ਵਰਗੀਆਂ ਫੱਟੀਆਂ ਫੜੀਆਂ ਹੁੰਦੀਆਂ ਸੀ ਹੱਥਾਂ ਦੇ ਵਿੱਚ ਤੇ ਤੁਰ ਪਈਦਾ ਸੀ ਮਸਤ ਮਸਤ।
ਤੇ ਜੇ ਥੋੜ੍ਹੀਆਂ ਬਾਹਲੀਆਂ ਕਣੀਆਂ ਪੈਣੀਆਂ ਨਾ, ਤੇ ਖਾਤ ਵਾਲੀ ਬੋਰੀ ਹੁੰਦੀ ਸੀ ਜਿਵੇਂ, ਉਹਦੀ ਭਜੁੰਗੀ ਜਿਹੀ ਬਣਾ ਲਈ ਦੀ, ਉਹ ਸਿਰ ਤੇ ਲੈ ਕੇ ਤੇ ਲੱਕ ਦੇ ਨਾਲ ਬੰਨ੍ਹ ਲਈ ਦੀ ਸੀ। ਅੱਜ ਵੀ ਉਹ ਦਿਨ ਚੇਤੇ ਨੇ, ਨਹੀਂ ਭੁੱਲ ਸਕਦੇ। ਪਰ ਜਿਹੜੀ ਨਵੀਂ ਪੀੜ੍ਹੀ, ਉਹਨਾਂ ਵਿਚਾਰਿਆਂ ਨੂੰ ਕੀ ਪਤਾ। ਤੇ ਜਿਹੜੇ ਨੱਬੇ ਪਚਾਨਵੇਂ ਦੇ ਵਿੱਚ ਜਿਨ੍ਹਾਂ ਨੇ ਉਹ ਬੋਰੀ ਵਾਲੀਆਂ ਭਜੁੰਗੀਆਂ ਹੀ ਬਣਾ ਕੇ ਸਿਰ ਤੇ ਰੱਖ ਕੇ ਤੇ ਲੱਕ ਨਾਲ ਬੰਨ੍ਹਦੇ ਰਹੇ ਨੇ, ਉਹ ਜ਼ਰੂਰ ਕਮੈਂਟ ਕਰਿਓ। ਤੇ ਕਮੈਂਟ ਕਰਕੇ ਦੱਸਣਾ ਕਿੰਨੇ ਕਿੰਨੇ ਝੋਲੀਆਂ ਹੀ ਆ ਬੋਰੀ ਦੇ ਬਣਾ ਕੇ ਗੁੱਠ ਜਿਹੀ ਵਿੱਚ ਅੰਦਰੋਂ ਕਰਕੇ ਤੇ ਬਾਅਦ ਚ ਲੱਕ ਨਾਲ ਬੰਨ੍ਹ ਕੇ ਤੇ ਸਕੂਲ ਜਾਂਦੇ ਰਹੇ ਨੇ। ਤੇ ਦੱਸਣਾ ਜ਼ਰੂਰ ਕਮੈਂਟ ਕਰਕੇ। ਬੱਦਲ ਤਾਂ ਘੁਲ ਗਿਆ ਮਿੰਟੋ ਮਿੰਟੀ, ਪਾਣੀ ਪਾਣੀ ਹੋ ਗਿਆ। ਇਹਨੂੰ ਆਂਹਦੇ ਪਾਣੀ ਪਾਣੀ ਹੋ ਗਈ ਮਿੱਤਰਾ।